ਤੁਸੀਂ ਸਾਰਾ ਦਿਨ ਅੰਬੇਦਕਰ ਅੰਬੇਦਕਰ ਹੀ ਕਰੀ ਜਾਂਦੇ ਹੋ, ਕੋਈ ਹੋਰ ਵੀ ਗੱਲ ਕਰ ਲਿਆ ਕਰੋ। ਜੇ ਰੱਬ ਦਾ ਨਾਂ ਲਿਆ ਹੁੰਦਾ, ਸ਼ਾਇਦ ਤੁਸੀਂ ਸੁਰਗਾਂ ਨੂੰ ਚਲੇ ਜਾਂਦੇ।
ਪਰ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਜਿਹੜਾ ਹੁਣ ਪੰਗਾ ਲਿੱਤਾ ਗਾ, ਹੁਣ ਪੰਗਾ ਦਲਿਤ ਸਮਾਜ ਦੇ ਨਾਲ, ਉਹ ਕੌਮ ਦੇ ਨਾਲ ਲੈਤਾ ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਨਹੀਂ ਛੱਡਿਆ, ਜਨਰਲ ਅੰਡਵਾਇਰ ਵਰਗੇ ਠੋਕ ਤੇ ਇੰਦਰਾ ਗਾਂਧੀ ਵਰਗੇ ਗੱਡੀ ਚੜ੍ਹਾ ਤੇ ਉਹ ਕੌਮ ਨਾਲ ਜਿਹੜਾ ਪੰਗਾ ਲੈ ਲਿਆ। ਹੁਣ ਜਾਂ ਤਾਂ ਇਸ ਵਿਸ਼ੇ ਦੀ ਪੂਰੀ ਤਹਿ ਹੋਊਗੀ ਤੇ ਜਾਂ ਫਿਰ ਜਿਹੜਾ ਮਾਹੌਲ ਆ ਉਹ ਖਰਾਬ ਹੋਊਗਾ। ਇਸ ਕਰਕੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ।
ਤੇ ਅਗਲੀ ਸਾਡੀ ਜਿਹੜੀ ਰਣਨੀਤੀ ਆ ਉਹ ਤਿੱਖੀ ਹੋਣੀ ਆ ਕਿ ਸੱਤ ਤਰੀਕ ਨੂੰ ਸਾਡੇ ਨਗਰ ਰਾਮਪੁਰਾ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਪਾਰਕ ਨੇੜੇ ਤਰਵੈਣਗਿਰੀ ਮੰਦਿਰ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ਼ਹਿਰ ਰਾਮਪੁਰਾ ਫੂਲ ਦੇ ਪਿੰਡ ਰਾਮਪੁਰਾ ਪਿੰਡ ਵਿੱਚ ਪਿੰਡ ਵਾਸੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਪ੍ਰਦਰਸ਼ਨ ਦਾ ਕਾਰਨ ਅਤੇ ਇਸ ਵਿਸ਼ੇ ਦੀ ਹੋਰ ਜਾਣਕਾਰੀ ਦੇ ਲਈ ਆਓ ਆਪਾਂ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ ਅਤੇ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੈ ਭਾਰਤ। ਛੱਬੀ ਜਨਵਰੀ ਗਣਤੰਤਰ ਦਿਵਸ ਦੇ ਉੱਤੇ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਮੂਰਤੀ ਦੀ ਬੇਅਦਬੀ ਹੋਣੀ ਸਰਕਾਰਾਂ ਤੇ ਪੁਲਿਸ ਪ੍ਰਸ਼ਾਸਨ ਦੀ ਨਲਾਇਕੀ ਹੈ। ਸਾਡੇ ਸਮਾਜ ਦੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ ਤੇ ਛੱਬੀ ਜਨਵਰੀ ਨੂੰ ਲਾਗੂ ਹੋਣ ਦੀਆਂ ਖੁਸ਼ੀਆਂ।
ਭਾਰਤ ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰਿਤਪਾਲ ਸਿੰਘ ਰਾਮਪੁਰਾ। ਜੋ ਇਹ ਘਟਨਾ ਬਹੁਤ ਮੰਦਭਾਗੀ ਆ, ਜਿਹਦੇ ਵਿੱਚ ਪੂਰੇ ਹਰ ਇੱਕ ਜੋ ਵੀ ਲੋਕ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ, ਜੋ ਵੀ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ, ਉਹਨਾਂ ਦੇ ਬਹੁਤ ਵੱਡੀ ਦਿਲ ਦੇ ਉੱਤੇ ਸੱਟ ਲਾਈ ਆ। ਤਾਂ ਜਿਹਦੇ ਕਰਕੇ ਕਿ ਸਾਫ਼ ਅੱਜ ਚਾਹੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਆਖਿਆ ਜਾ ਰਿਹਾ ਕਿ ਜਿਹੜਾ ਵੀ ਵਿਅਕਤੀ ਜਿਹੜੇ ਨੇ ਐਡੀ ਵੱਡੀ ਘਟਨਾ ਐਡੀ ਵੱਡੀ ਸਾਜ਼ਿਸ਼ ਰਚੀ, ਉਹ ਇਕੱਲੇ ਇੱਕ ਬੰਦੇ ਨੇ ਤਾਂ ਰਚੀ ਨਹੀਂ, ਨਾ ਕੋਈ ਇੱਕ ਦਾ ਕੰਮ ਆ। ਤਾਂ ਇਹਦੇ ਵਿੱਚ ਅਸੀਂ ਜਿਹੜਾ ਅੱਜ ਦੀ ਕਾਨਫਰੰਸ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਚਾਹੇ ਉਹ ਬੰਦਾ ਸਰਕਾਰਾਂ ਨੇ, ਪ੍ਰਸ਼ਾਸਨ ਨੇ ਅਰੈਸਟ ਵਿੱਚ ਲੈ ਲਿਆ, ਪਰ ਉਹਦੀ ਡੂੰਘਾਈ ਦੇ ਵਿੱਚ ਜਾਂਚ ਕਰਕੇ ਕਿ ਉਹਦੀ ਜਾਂਚ ਕੀਤੀ ਜਾਵੇ ਤੇ ਜਿਹਦੇ ਵਿੱਚ ਉਹ ਪਤਾ ਲੱਗੇ ਕਿ ਇਹ ਕਿਹੜੀਆਂ ਏਜੰਸੀਆਂ ਦਾ ਹੱਥ ਆ, ਕਿਹੜੀਆਂ ਸਰਕਾਰਾਂ ਦਾ। ਅੱਜ ਤੋਂ ਪਹਿਲਾਂ ਵੀ ਆਪਾਂ ਦੇਖਿਆ ਪੂਰੇ ਦੇਸ਼ ਦੇ ਵਿੱਚ ਮਾਮਲਾ ਇੱਕ ਉੱਭਰਿਆ ਸੀ ਕਿ ਅਮਿਤ ਸ਼ਾਹ ਨੇ ਚੱਲਦੀ ਮੀਟਿੰਗ ਦੇ ਵਿੱਚ ਸਾਡੇ ਬਾਬਾ ਸਾਹਿਬ ਦਾ ਅਪਮਾਨ ਕੀਤਾ। ਤਾਂ ਸਾਨੂੰ ਜਿੱਥੋਂ ਤੱਕ ਲੱਗ ਰਿਹਾ ਕਿ ਇਹ ਸਾਜ਼ਿਸ਼ ਆ ਜਿਹੜੀ ਉਹ ਆਰ ਐਸ ਐਸ ਦੀ ਜਾਂ ਕਿ ਉਹ ਆਰ ਐਸ ਐਸ ਦੇ ਗੁੰਡਿਆਂ ਦੀ ਸਾਜ਼ਿਸ਼ ਆ, ਤਾਂ ਅਸੀਂ ਇਸ ਤੋਂ ਬਿਲਕੁਲ ਜਾਣੂ ਆ। ਤੇ ਦੂਜੇ ਪਾਸੇ ਕਿ ਅੱਜ ਦੀ ਜਿਹੜੀ ਪਿੰਡ ਰਾਮਪੁਰਾ ਦੇ ਵਿੱਚ ਅਸੀਂ ਕਾਨਫਰੰਸ ਕਰ ਰਹੇ ਹਾਂ, ਤਾਂ ਮੈਂ ਸਾਡੀ ਬਾਬਾ ਸਾਹਿਬ ਜਿਹੜੀ ਡਾਕਟਰ ਭੀਮ ਰਾਓ ਪਾਰਕ ਦੀ ਕਮੇਟੀ ਬਣੀ ਹੋਈ ਆ, ਉਹਦੇ ਵੱਲੋਂ ਇੱਕ ਬੇਨਤੀ ਕਰਦਾ, ਜਿੰਨੇ ਵੀ ਤੁਹਾਡੇ ਚੈਨਲ ਰਾਹੀਂ ਦੇਖਣ ਵਾਲੇ, ਉਹ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਬੁੱਧੀਜੀਵ, ਸਿਆਣੇ, ਸਮਝਦਾਰ, ਉਹਨਾਂ ਨੂੰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਸੀਂ ਸਾਡੇ ਪਿੰਡ ਰਾਮਪੁਰਾ ਦੇ ਵਿੱਚ ਇੱਕ ਵੱਡੀ ਰੋਸ ਰੈਲੀ ਕਰ ਰਹੇ ਹਾਂ ਸੱਤ ਤਰੀਕ ਨੂੰ। ਉਹਦੇ ਵਿੱਚ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸੱਤ ਤਰੀਕ ਨੂੰ ਸਾਡੇ ਨਗਰ ਰਾਮਪੁਰਾ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਪਾਰਕ ਨੇੜੇ ਤਰਵੈਣਗਿਰੀ ਮੰਦਿਰ, ਉਹਦੇ ਵਿੱਚ ਸਾਰੇ ਪਹੁੰਚੋ। ਤੇ ਅਗਲੀ ਸਾਡੀ ਜਿਹੜੀ ਰਣਨੀਤੀ ਆ ਉਹ ਤਿੱਖੀ ਹੋਣੀ ਆ। ਤਾਂ ਇਸ ਕਰਕੇ ਜਿਹੜੇ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਲੋਕ, ਸਮਝਣ ਵਾਲੇ ਲੋਕ, ਉਹ ਕਦੇ ਚੁੱਪ ਨਹੀਂ ਬੈਠਣਗੇ। ਉਹਨਾਂ ਨੂੰ ਅੱਜ ਜੇ ਬਾਬਾ ਸਾਹਿਬ ਦੇ ਸਟੈਚੂ ਤੋਂ ਡਰ ਰਿਹਾ, ਡਰ ਲੱਗ ਰਿਹਾ, ਤਾਂ ਜਦੋਂ ਸਾਡੇ ਬਾਬਾ ਸਾਹਿਬ ਜਿਉਂਦੇ ਸੀ, ਸਾਡੇ ਬਾਬਾ ਸਾਹਿਬ ਵਿੱਤ ਸੀ, ਤਾਂ ਉਹਨਾਂ ਦਿਨਾਂ 'ਚ ਤਾਂ ਉਹਨਾਂ ਨੂੰ ਬਹੁਤ ਵੱਡਾ ਖਤਰਾ ਸੀ। ਅੱਜ ਉਹਨਾਂ ਦੇ ਵਿਚਾਰ ਕਦੇ ਖਤਮ ਨਹੀਂ ਹੋਏ। ਅਸੀਂ ਉਹਨਾਂ ਦੇ ਵਿਚਾਰਾਂ ਨੂੰ ਮੰਨਣ ਵਾਲੇ ਲੋਕ ਹਾਂ। ਜਿਹੜਾ ਅੱਜ ਸਾਡਾ ਦਲਿਤ ਸਮਾਜ ਇਕੱਠਾ ਹੋਇਆ ਰਾਮਪੁਰੇ ਦੇ ਵਿੱਚ, ਤਾਂ ਉਹਦੇ ਵੱਲੋਂ ਸਾਰੇ ਜਿੰਨੇ ਵੀ ਤੁਹਾਡੇ ਚੈਨਲ ਰਾਹੀਂ ਦੇਖਣ ਵਾਲੇ ਲੋਕ, ਸੁਣਨ ਵਾਲੇ ਲੋਕ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਸਾਡੇ ਨਗਰ ਵੱਲੋਂ ਕਿ ਆਉਣ ਵਾਲੀ ਸੱਤ ਤਰੀਕ ਨੂੰ ਸਾਡੇ ਨਗਰ ਵਿੱਚ ਜ਼ਰੂਰ ਪਹੁੰਚੋ ਕਿ ਬਾਬਾ ਸਾਹਿਬ ਦੇ ਵਿਚਾਰਧਾਰਾ ਨੂੰ ਲੈ ਕੇ ਅਸੀਂ ਵੱਡੀ ਰੈਲੀ ਕਰ ਰਹੇ ਹਾਂ। ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਸਾਰੇ ਭਾਰਤ ਦੇ ਵਿੱਚ ਮਨਾਈਆਂ ਜਾਂਦੀਆਂ। ਕੁਛ ਕੁ ਮਾੜੇ ਅਨਸਰਾਂ ਨੂੰ ਬਾਬਾ ਸਾਹਿਬ ਦੇ ਸੰਵਿਧਾਨ ਤੋਂ ਅਲਰਜੀ ਹੈ। ਜਿਹੜੀ ਉਹ ਸੰਵਿਧਾਨ ਦੀ ਵਿਚਾਰਧਾਰਾ ਹੈ, ਉਹ ਉਹਨਾਂ ਨੂੰ ਚੰਗੀ ਨਹੀਂ ਲੱਗਦੀ, ਜਿਹਦੇ ਵਿੱਚ ਸਮਾਜ ਦਾ, ਉਹ ਕੋਈ ਵੀ ਸਮਾਜ ਆ, ਬਾਬਾ ਸਾਹਿਬ ਨੇ ਹੱਕ ਲੈ ਕੇ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਇਹ ਜੋ ਕਾਂਡ ਹੋਇਆ, ਇਹ ਕੋਈ ਮੇਰੇ ਹਿਸਾਬ 'ਚ ਵੀ ਕੋਈ ਅਚਨਚੇਤ ਤਾਂ ਨਹੀਂ ਹੋਇਆ। ਇਹਦੇ ਪਿੱਛੇ ਬੜੀ ਡੂੰਘੀ ਸਾਜ਼ਿਸ਼ ਆ, ਬੜੀ ਡੂੰਘੀ ਸੋਚ ਆ, ਕੋਈ ਕੰਮ ਕਰ ਰਹੀ, ਕੋਈ ਵਿਚਾਰਧਾਰਾ ਕੰਮ ਕਰ ਰਹੀ ਹੈ। ਜਿਵੇਂ ਪ੍ਰਧਾਨ ਜੀ ਨੇ ਗੱਲ ਕਰ ਹੀ ਦਿੱਤੀ ਵੀ ਸਾਨੂੰ ਸ਼ੱਕ ਪੈ ਰਿਹਾ ਵੀ ਦੇਸ਼ ਦਾ ਗ੍ਰਹਿ ਮੰਤਰੀ ਜਦੋਂ ਲੋਕ ਸਭਾ ਦੇ ਵਿੱਚ ਇਹ ਗੱਲ ਕਹਿ ਸਕਦਾ ਕਹਿ ਸਕਦੇ ਨੇ ਵੀ ਤੁਸੀਂ ਸਾਰਾ ਦਿਨ ਅੰਬੇਦਕਰ ਅੰਬੇਦਕਰ ਹੀ ਕਰੀ ਜਾਂਦੇ ਹੋ, ਕੋਈ ਹੋਰ ਵੀ ਗੱਲ ਕਰ ਲਿਆ ਕਰੋ। ਜੇ ਰੱਬ ਦਾ ਨਾਂ ਲਿਆ ਹੁੰਦਾ ਸ਼ਾਇਦ ਤੁਸੀਂ ਸੁਰਗਾਂ ਨੂੰ ਚਲੇ ਜਾਂਦੇ ਜਾਂ ਤੁਹਾਨੂੰ ਕੋਈ ਫਲ ਮਿਲਦਾ। ਸੋ ਲੱਗਦਾ ਵੀ ਇਹ ਕਿਸੇ ਖਾਸ ਏਜੰਸੀ ਦਾ ਹੱਥ ਆ। ਇਹਦੀ ਸਾਡੀ ਸਰਕਾਰ ਨੂੰ, ਸਾਡੀਆਂ ਸਰਕਾਰਾਂ ਨੂੰ, ਸਾਡੀਆਂ ਜੋ ਵੀ ਹੈ ਪੜਤਾਲ ਕਰਨ ਵਾਲੀਆਂ ਏਜੰਸੀਆਂ ਨੇ, ਉਹਨਾਂ ਨੂੰ ਪੜਤਾਲ ਕਰਨੀ ਚਾਹੀਦੀ ਹੈ ਵੀ ਉਸ ਬੰਦੇ ਨੂੰ ਕਿਹਨੇ ਭੇਜਿਆ ਉੱਥੇ, ਕਿਉਂ ਗਿਆ ਉਹ, ਕੀ ਉਹਦੀ ਮਨਸਾ ਸੀ, ਕੀ ਕਰਨਾ ਚਾਹੁੰਦਾ ਸੀ, ਕੀ ਉਹ ਪੰਜਾਬ ਦੇ ਸ਼ਾਂਤ ਮਾਹੌਲ ਨੂੰ ਅੱਗ ਤਾਂ ਨਹੀਂ ਲਾਉਣਾ ਚਾਹੁੰਦਾ, ਨੁਕਸਾਨ ਤਾਂ ਨਹੀਂ ਪਹੁੰਚਾਉਣਾ ਚਾਹੁੰਦਾ ਪੰਜਾਬ ਦੇ ਮਾਹੌਲ ਨੂੰ। ਅਗਰ ਇਸ ਤਰ੍ਹਾਂ ਮੈਨੂੰ ਲੱਗਦਾ ਵੀ ਹੋਇਆ ਜਾਂ ਉਹਨੂੰ ਸਜ਼ਾ ਨਾ ਦਿੱਤੀ ਗਈ ਤਾਂ ਦਲਿਤ ਸਮਾਜ ਆ ਜਿਹੜਾ, ਸਾਡਾ ਸਮਾਜ ਆ ਜਿਹੜਾ, ਗਰੀਬ ਸਮਾਜ ਆ ਜਿਹੜਾ, ਜਿਨ੍ਹਾਂ ਨੂੰ ਡਾਕਟਰ ਅੰਬੇਦਕਰ ਦੀ ਕਿਰਪਾ ਦੇ ਨਾਲ ਹੀ ਅਸੀਂ ਦੇਖੋ ਮੁਲਾਜ਼ਮ ਬਣੇ ਹੈ, ਰਿਟਾਇਰ ਹੋਏ, ਪੈਨਸ਼ਨਾਂ ਲੈ ਰਹੇ ਹੈ, ਸਾਰਾ ਸਿਸਟਮ ਪੂਰੇ ਦੇਸ਼ ਦਾ ਸੰਵਿਧਾਨ ਦੀ ਬਦੌਲਤ ਹੀ ਚੱਲ ਰਿਹਾ, ਜਿਹੜਾ ਕਿ ਡਾਕਟਰ ਅੰਬੇਦਕਰ ਜੀ ਦੀ ਦੇਣ ਆ। ਸੋ ਉਹਨਾਂ ਨੂੰ ਹੀ ਨੁਕਸਾਨ ਜਦੋਂ ਕੋਈ ਪਹੁੰਚਾਉਂਦਾ ਤਾਂ ਇਹ ਤਾਂ ਇੱਕ ਮੇਰੇ ਹਿਸਾਬ 'ਚ ਵੀ ਇੱਕ ਸ਼ਰਮ ਦੀ ਗੱਲ ਆ, ਬੜੇ ਅਫਸੋਸ ਦੀ ਗੱਲ ਆ। ਸਾਡਾ ਪੜ੍ਹਿਆ ਲਿਖਿਆ ਸਮਾਜ, ਸਾਡਾ ਦਲਿਤ ਸਮਾਜ, ਸਾਡਾ ਸੂਝਵਾਨ ਸਮਾਜ, ਬੇਸ਼ੱਕ ਉਹ ਅਨਪੜ੍ਹ ਆ, ਫਿਰ ਵੀ ਉਹ ਪੜ੍ਹਿਆ ਲਿਖਿਆ ਜੋ ਸਮਝਦਾਰ ਸਮਾਜ ਆ, ਬਈ ਉਹ ਇਸ ਗੱਲ ਨੂੰ ਉਹਨਾਂ ਦੇ ਹਿਰਦੇ ਜਿਹੜੇ ਵਲੂੰਧਰੇ ਗਏ ਨੇ, ਬੜਾ ਦੁੱਖ ਪਹੁੰਚਿਆ ਸਾਨੂੰ ਇਸ ਗੱਲ ਦਾ। ਸੋ ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਜੋ ਵੀ ਇਹਨਾਂ ਦੇ ਪਿੱਛੇ ਹੱਥ ਆ ਜਿਹਦਾ ਵੀ ਉਹਦੀ ਪੜਤਾਲ ਕਰਦੇ। ਸੋ ਮੈਂ ਇੰਨੀਆਂ ਗੱਲਾਂ ਕਰਦਾ ਹੋਇਆ ਰਜਾ ਲੈਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜਿਹੜੇ ਲੋਕ ਬਾਬਾ ਸਾਹਿਬ ਦੇ ਸੰਵਿਧਾਨ ਦੇ ਅਕੋਰਡਿੰਗ ਸੁੱਖ ਸਹੂਲਤਾਂ ਮਾਣ ਰਹੇ ਆ ਤੇ ਬੁਜ਼ਦਲੀ ਉਹਨਾਂ ਦੀ ਉਹ ਘਰਾਂ ਦੇ ਵਿੱਚ ਵੜ ਕੇ ਬੈਠੇ। ਜਿਹੜੇ ਲੋਕ ਬਾਬਾ ਸਾਹਿਬ ਦੇ ਸੰਵਿਧਾਨ ਦੇ ਅਕੋਰਡਿੰਗ ਸੁੱਖ ਸਹੂਲਤਾਂ ਮਾਣ ਰਹੇ ਆ ਤੇ ਬੁਜ਼ਦਲੀ ਉਹਨਾਂ ਦੀ ਉਹ ਘਰਾਂ ਦੇ ਵਿੱਚ ਵੜ ਕੇ ਬੈਠੇ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਗੁਰਪ੍ਰੀਤ ਸਿੰਘ, ਮੁਖੀ ਮੀਰੀ ਪੀਰੀ ਲਹਿਰ ਜਥੇਬੰਦੀ ਰਾਮਪੁਰਾ ਵੱਲੋਂ ਜੋ ਛੱਬੀ ਜਨਵਰੀ ਗਣਤੰਤਰਤਾ ਦਿਵਸ ਵਾਲੇ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਇਆ, ਬਹੁਤ ਹੀ ਨਿੰਦਣਯੋਗ ਘਟਨਾ ਗੀ। ਅਸੀਂ ਵੀ ਉਹਦੇ ਤੋਂ ਚਿੰਤਾ ਦੇ ਵਿੱਚ ਹਾਂ ਕਿ ਇੰਨੀ ਸੁਰੱਖਿਆ ਮੇਨ ਚੌਂਕ ਦੇ ਵਿੱਚ ਸਿਕਿਉਰਿਟੀ ਹੋਵੇ, ਛੱਬੀ ਜਨਵਰੀ ਦਾ ਦਿਨ ਹੋਵੇ, ਜਿੱਥੇ ਛੱਬੀ ਜਨਵਰੀ ਦੇ ਦਿਨ ਸਾਰੇ ਹੀ ਸਟੈਚੂਆਂ 'ਤੇ ਫੁੱਲਾਂ ਦੇ ਹਾਰ, ਫੁੱਲਾਂ ਦੀ ਵਰਖਾ ਅਤੇ ਸਖਤ ਸੁਰੱਖਿਆ ਸਿਕਿਉਰਿਟੀ ਜਿਹੜੀ ਲਾਈ ਜਾਂਦੀ ਆ, ਤਾਂ ਉੱਥੇ ਜਿਹੜੀ ਸੁਰੱਖਿਆ ਸਿਕਿਉਰਿਟੀ ਜਿਹੜੀ ਸਖਤ ਕਿਉਂ ਨਹੀਂ ਲੱਗੀ? ਜੇ ਲੱਗੀ ਤਾਂ ਇਹ ਘਟਨਾ ਜਿਹੜੀ ਵਾਪਰੀ ਕਿਉਂ? ਇਹਦੇ ਵਿੱਚ ਬੜੀਆਂ ਵੱਡੀਆਂ ਏਜੰਸੀਆਂ ਦਾ ਜਿਹੜਾ ਹੱਥ ਹੈਗਾ। ਪੰਜਾਬ ਦਾ ਬੜਾ ਮਾਹੌਲ ਜਿਹੜਾ ਖਰਾਬ, ਪੰਜਾਬ ਨੂੰ ਨੀਚਾ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ। ਇਹਦੇ ਵਿੱਚ ਇੱਕ ਹੋਰ ਗੱਲ ਆਊਗੀ ਆਉਣ ਵਾਲੇ ਸਮੇਂ ਦੇ ਵਿੱਚ, ਮੈਂਟਲੀ ਅਪਸੈਟ, ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ, ਉੱਥੇ ਹਰ ਇੱਕ ਜਿਹੜਾ ਦੋਸ਼ੀ ਨੂੰ ਮੈਂਟਲੀ ਅਪਸੈਟ ਕਿਹਾ ਜਾਂਦਾ ਗਾ। ਇੱਥੇ ਵੀ ਇਹੀ ਗੱਲ ਆਉਣੀ ਆ ਕਿ ਜਿਹੜਾ ਬੁੱਤ ਦੀ ਬੇਅਦਬੀ ਕਰਨ ਆ ਗਿਆ, ਪੁਲਿਸ ਪ੍ਰਸ਼ਾਸਨ ਨੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ, ਜਾਂਚ ਵੀ ਚੱਲ ਰਹੀ ਆ, ਪਰ ਜਾਂਚ ਦੇ ਵਿੱਚ ਮੈਂਟਲੀ ਅਪਸੈਟ ਜਿਹੜਾ ਮਤਲਬ ਕਿ ਇਹ ਜਿਹੜੀ ਪੰਜਾਬ ਸਰਕਾਰ ਉਹਨਾਂ ਨੂੰ ਦੇ ਦੂਗੀ। ਇਹਨਾਂ ਨੇ ਗਾਹਾਂ ਜਿਹੜੀ ਤਹਿ ਹੈਗੀ ਉਹ ਤਹਿ ਨਹੀਂ ਖੋਲ੍ਹਣੀ ਹੈਗੀ। ਪਰ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਜਿਹੜਾ ਹੁਣ ਪੰਗਾ ਲਿੱਤਾ ਗਾ, ਹੁਣ ਪੰਗਾ ਦਲਿਤ ਸਮਾਜ ਦੇ ਨਾਲ, ਉਹ ਕੌਮ ਦੇ ਨਾਲ ਲੈਤਾ ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਨਹੀਂ ਛੱਡਿਆ, ਜਨਰਲ ਅੰਡਰਵੇਅਰ ਵਰਗੇ ਠੋਕ ਤੇ, ਇੰਦਰਾ ਗਾਂਧੀ ਵਰਗੇ ਗੱਡੀ ਚੜ੍ਹਾ ਤੇ, ਉਹ ਕੌਮ ਨਾਲ ਜਿਹੜਾ ਪੰਗਾ ਲੈ ਲਿਆ। ਹੁਣ ਜਾਂ ਤਾਂ ਇਸ ਵਿਸ਼ੇ ਦੀ ਪੂਰੀ ਤਹਿ ਹੋਊਗੀ ਅਤੇ ਜਾਂ ਫਿਰ ਜਿਹੜਾ ਮਾਹੌਲ ਆ ਉਹ ਖਰਾਬ ਹੋਊਗਾ। ਇਸ ਕਰਕੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਵੇਂ ਪਹਿਲਾਂ ਐਨ ਐਸ ਏ ਜਿਹੜੀ ਲਾਈ ਹੈਗੀ, ਆਮ ਨੋਰਮਲ ਬੰਦਿਆਂ 'ਤੇ ਲੱਗੀ ਹੈ ਐਨ ਐਸ ਏ, ਹੁਣ ਜਿਨ੍ਹਾਂ 'ਤੇ ਹੱਕ ਬਣਦਾ ਐਨ ਐਸ ਏ ਲਾਉਣ ਦਾ, ਪੰਜਾਬ ਦਾ ਮਾਹੌਲ ਖਰ ਖਰਾਬ ਕਰਨਾ ਚਾਹੁੰਦੇ ਆ ਇਹ ਬੰਦੇ, ਉਹਨਾਂ 'ਤੇ ਐਨ ਐਸ ਏ ਲੱਗਣੀ ਚਾਹੀਦੀ ਆ। ਹੁਣ ਇਹੋ ਜਿਹੇ ਬੰਦਿਆਂ 'ਤੇ ਐਨ ਐਸ ਏ ਲਾ ਕੇ ਜਿਹੜਾ ਇਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟੋ, ਜਿਹੜੇ ਨਜਾਇਜ਼ ਐਨ ਐਸ ਏ ਲਾ ਕੇ ਸਿੱਟੇ ਹੈਗੇ, ਉਹਦਾ ਜਿਹੜੀ ਕੋਈ ਤੁਕ ਨਹੀਂ ਬਣਦੀ ਸੀਗੀ। ਐਦੂ ਗਾਹਾਂ ਹੋਰ ਵੀ ਗੱਲ ਹੈਗੀ ਕਿ ਲਈ ਉੱਥੇ ਪੌੜੀ ਆਈ, ਕਿਵੇਂ ਆਈ, ਕਿਹਨੇ ਲਿਆਤੀ?
ਜਦੋਂ ਸਟੈਚੂ ਦੇ ਕੋਲੇ ਪੌੜੀ ਲੱਗੀ ਆ, ਕਿਹਨੇ ਲਿਆਤੀ ਆ, ਕਿੱਥੋਂ ਆਈ ਆ? ਜੇ ਆਈ ਤਾਂ ਉਹਦੀ ਸੁਰੱਖਿਆ ਕਿਉਂ ਨਹੀਂ ਕੀਤੀ ਗਈ? ਉੱਥੇ ਜਿਹੜੇ ਗਾਰਡ ਆ ਇਹਨਾਂ ਦੇ ਜਾਂ ਇਹਨਾਂ ਦੀ ਪੁਲਿਸ ਪ੍ਰਸ਼ਾਸਨ ਆ, ਉਹਨਾਂ ਨੇ ਨਲਾਇਕੀ ਕਿਉਂ ਵਰਤੀ? ਜਦੋਂ ਚੜ੍ਹ ਰਿਹਾ ਸੀ ਬੰਦਾ, ਉਦੋਂ ਵੀ ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗ ਸਕਦਾ ਸੀ, ਉਦੋਂ ਉੱਥੋਂ ਦੀ ਸਿਕਿਉਰਿਟੀ ਨੂੰ ਪਤਾ ਲੱਗ ਸਕਦਾ ਸੀ, ਉਦੋਂ ਵੀ ਰੋਕ ਸਕਦੇ ਸੀ। ਉੱਥੇ ਇੱਕ ਸਾਡੇ ਲੋਕਾਂ ਦੀ ਅਣਗਹਿਲੀ ਦੇਖੋ, ਉੱਥੇ ਵੀਡੀਓ ਬਣਾਉਣ ਤੇ ਹਰ ਇੱਕ ਥਾਂ 'ਤੇ ਦੇਖਦੇ ਹਾਂ ਕਿ ਵੀਡੀਓ ਬਣਾਉਣ ਤੇ ਤੁਰਦੇ ਆ, ਨਾ ਕਿ ਉਹਨੂੰ ਸਮਾਰਨ ਦੇ ਤੌਰ ਤੇ ਤੁਰਦੇ ਆ। ਵੀਡੀਓ ਬਣਾਉਣ ਲੱਗ ਗਏ, ਨਾ ਕਿ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ। ਇਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਕ- ਕੀਤੀ ਜਾਵੇ। ਇਹਨਾਂ ਦੀ ਜਿਹੜੀ ਜਾਂਚ ਹੈਗੀ ਉਹ ਹੋਣੀ ਚਾਹੀਦੀ ਹੈ ਵੀ ਮਗਰ ਕਿਹਦਾ ਹੱਥ ਆ, ਆਰ ਐਸ ਐਸ ਦਾ ਹੱਥ ਆ, ਬੀਜੇਪੀ ਦਾ ਹੱਥ ਆ ਜਾਂ ਕਿਸੇ ਦਾ ਵੀ ਹੱਥ ਆ। ਪਰ ਮੈਂਟਲੀ ਅਪਸੈਟ ਜੇ ਤੁਸੀਂ ਆਖੋਗੇ ਤਾਂ ਉਹ ਮੰਨਿਆ ਨਹੀਂ ਜਾਊਗਾ। ਜੇ ਮੈਂਟਲੀ ਅਪਸੈਟ ਆ, ਕਿਸੇ ਤਾਰਾਂ ਨੂੰ ਹੱਥ ਲਾਉਂਦਾ, ਕਿਸੇ ਗੱਡੀ ਥੱਲੇ ਆ ਜਾਂਦਾ, ਕੋਈ ਹੋਰ ਮੰਨ ਕੇ ਘਟਨਾ ਜਿਹੜੀ ਵਾਪਰ ਸਕਦੀ ਸੀ, ਕਰ ਸਕਦਾ ਸੀਗਾ ਜੇ ਮੈਂਟਲੀ ਅਪਸੈਟ ਕਹੋਗੇ। ਇਸ ਕਰਕੇ ਜਿਹੜੀ ਸਾਡੀ ਕੌਮ ਹੈਗੀ ਇਹ ਹਜੇ ਜਾਗਦੀ ਆ। ਇਹ ਇੱਕ ਹੋਰ ਦੇਖਿਆ ਗਾ, ਜਿਹੜਾ ਇਹ ਪੰਜਾਬ ਦਾ ਮਾਹੌਲ ਆ, ਪੰਜਾਬ ਦਾ ਸਿਸਟਮ ਹੈਗਾ, ਪੰਜਾਬ ਦਾ ਕਾਨੂੰਨ ਹੈਗਾ, ਉਹ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਇਹ ਸਾਡੀ ਕੌਮ ਨੂੰ ਵੰਗਾਰ ਕੇ ਦੇਖਦਾ ਹੁੰਦਾ ਲੈ ਵੀ ਇਹ ਕੌਮ ਕਿਤੇ ਜਿਹੜੀ ਸੁੱਤੀ ਪਈ ਹੈਗੀ, ਕਿਤੇ ਇਹ ਮਰ ਤਾਂ ਨਹੀਂ ਗਈ। ਪਰ ਇਹ ਪਰਸੋਂ ਤੋਂ ਲੈ ਕੇ ਹੁਣ ਤੱਕ ਇਹ ਦੱਸੀ ਜਾ ਰਹੇ ਆ ਅਸੀਂ ਵੀ ਅਸੀਂ ਹਜੇ ਜਾਗਦੇ ਹਾਂ, ਜਿਹੜੇ ਸਾਡੇ ਪੁਰਖੇ ਹੈਗੇ ਉਹਨਾਂ ਨਾਲ ਕਿਤੇ ਵੀ ਛੇੜਛਾੜ ਜਿਹੜੀ ਨਹੀਂ ਹੋਣ ਦੇਵਾਂਗੇ। ਇਸ ਕਰਕੇ ਪੰਜਾਬ ਸਰਕਾਰ ਸਖਤ ਤੋਂ ਸਖਤ ਕਾਰਵਾਈ ਕਰੇ ਤੇ ਸਾਰੀ ਜਨਤਕ।